ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਿਮਰ ਫਰੋਮ Sidhu Creation। ਅੱਜ ਆਪਾਂ ਕੀ ਹੈ ਢਾਈ ਸਾਲ ਦੇ ਬੱਚੇ ਦਾ ਕੁੜਤਾ ਪਜਾਮਾ ਸਿਲਾਈ ਕਰ ਰਹੇ ਹਾਂਗੇ।
ਗਲਾਈ ਕਰਕੇ ਕੱਟ ਕਰ
ਉਹਦੇ ਬਾਰੇ ਤੁਹਾਨੂੰ ਕੁਛ ਕੁਛ ਕੁ ਮੇਨ ਗੱਲਾਂ ਤੁਹਾਨੂੰ ਦੱਸਦੇ ਰਵਾਂਗੇ ਵੀਡੀਓ ਦੇ ਵਿੱਚ। ਜਿੱਦਾਂ ਆਪਾਂ ਘੇਰਾ ਕਿੱਦਾਂ, ਗੋਲ ਘੇਰਾ ਕਿੱਦਾਂ, ਉਹਦੀ ਆਪਾਂ ਨੇ ਕਾਟ ਪਾਉਣੀ ਹੈ।
ਹੁਣ ਗਲਾਈ ਕਰ।
ਇੱਦਾਂ ਦੋ ਦੋ ਢਾਈ ਢਾਈ ਇੰਚ 'ਤੇ ਆਪਾਂ ਸਾਈਡਾਂ ਤੋਂ ਰੱਖ ਕੇ ਉੱਦਾਂ ਵਿਚਾਲਿਓਂ ਇੱਕ ਇੰਚ ਦੀ ਗਲਾਈ ਪਾ ਦਾਂਗੇ।
ਬਾਕਸ ਨਾਲ ਗੱਲਾਂ ਕਿਉਂ ਨਾ ਇੰਚ ਕੁ ਦੀ ਵਿੱਚੋਂ ਲੈ ਲੈ।
ਇੱਦਾਂ ਗੋਲ ਘੇਰੇ ਦੀ ਆਪਾਂ ਕੁੜਤਾ ਜਿਹੜਾ ਉਹਦੀ ਕਟਿੰਗ ਕਰ ਸਕਦੇ ਆਂਗੇ।
ਹੈ ਨਹੀਂ, ਇੱਧਰ ਨਹੀਂ ਕਰਨਾ ਹੁਣ।
ਅਤੇ ਜੇ ਮੈਂ ਆਪਾਂ ਬਟਨ ਪੱਟੀ ਜਾਂ ਕਾਜ ਪੱਟੀ ਕਿਵੇਂ ਲਗਾਉਣੀ ਆ, ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਫਰੰਟ ਪੱਲਾ, ਇਹਦੀ ਆਪਾਂ ਨੇ ਕਾਟ ਪਾਉਣੀ ਆ ਪੱਟੀ ਵਾਲੀ। ਪੱਟੀ ਵਾਲੀ ਕਾਟ ਆਪਾਂ ਜੇ ਵਿਚਾਲੇ ਪਾਉਣੀ ਆ ਤਾਂ ਆਪਣੀ ਪੱਟੀ ਕੀ ਹੈ ਟੇਢੀ ਹੋ ਜਾਂਦੀ ਆ। ਇਹ ਕਾਟ ਆ ਜਿਹੜੀ ਵਿਚਾਲੇ ਦੀ ਪੈਂਦੀ ਹੁੰਦੀ। ਪਹਿਲਾਂ ਤਾਂ ਆਪਾਂ ਇਹਨੂੰ ਇੱਦਾਂ ਇਕੱਠਾ ਕਰਕੇ ਇਹਦੇ ਪ੍ਰੈਸ ਨਾਲ ਆਪਾਂ ਜਿਹੜੀ ਇਹ ਕਰੀਜ਼ ਬਣਾਈ ਆ, ਤੁਸੀਂ ਕੁੜਤੇ ਦੀ ਕਰੀਜ਼ ਬਣਾ ਲੈਣੀ ਹੈ। ਕਰੀਜ਼ ਬਣਾਉਣ ਤੋਂ ਬਾਅਦ ਆਪਾਂ ਪ ਇਹਨੂੰ ਕੀ ਹੈ ਸਿੱਧਾ ਪਾਸਾ ਕਰ ਲੈਣਾ ਕੁੜਤੇ ਦਾ। ਕੁੜਤੇ ਦੀ ਸਿੱਧਾ ਪਾਸਾ ਕਰਕੇ ਗਲਾ ਜਿਹੜਾ ਆਪਦੇ ਵੱਲ ਕਰਕੇ ਆਪਾਂ ਕਾਟ ਇੱਧਰੋਂ ਪਾਉਣ ਲੱਗਾਂਗੇ। ਜਿਹੜਾ ਆਪਣਾ ਇੱਧਰ ਖੜ੍ਹ ਕੇ ਆਪਣਾ ਜਿਹੜਾ ਲੈਫਟ ਹਿੱਸਾ ਇਹ ਆ ਰਿਹਾ, ਲੈਫਟ ਪਾਰਟ ਵੱਲ ਕੀ ਕਰਾਂਗੇ ਆਪਾਂ, ਦੋ ਸੂਤ ਆਪਦੇ ਉਹ ਦੂਜੀ ਸਾਈਡ ਨਾਲ ਦੋ ਸੂਤ ਘੱਟ ਕੱਟਾਂਗੇ ਆਪਾਂ। ਆਈ ਹੈ ਜਿਹੜੀ ਆਪਾਂ ਕਾਟ ਆ ਇੱਧਰ ਨੂੰ ਪਾਵਾਂਗੇ ਲੈਫਟ ਸਾਈਡ, ਇੱਧਰਲੇ ਪਾਸੇ ਖੜਾਂਗੇ ਆਪਾਂ ਤਾਂ ਮੇਰਾ ਲੈਫਟ ਸਾਈਡ ਹੈ ਜਿਹੜਾ ਇਹ ਵਾਲਾ ਹੱਥ ਹੋ ਗਿਆ। ਤਾਂ ਆਪਾਂ ਕਾਟ ਆ ਜਿਹੜੀ ਦੋ ਸੂਤ ਇੱਧਰ ਨੂੰ ਕਰਾਂਗੇ, ਦੋ ਪੁਆਇੰਟ ਇੰਚੀ ਟੇਪ ਤੋਂ ਮਿਣ ਕੇ ਆਪਾਂ ਕਾਟ ਪਾਉਣੀ ਆ, ਥੋੜ੍ਹੀ ਜਿਹੀ ਇੱਧਰ ਨੂੰ ਪਾਵਾਂਗੇ। ਜਦੋਂ ਇੱਧਰ ਪੱਟੀ ਜੜਾਂਗੇ ਤਾਂ ਕਿ ਪੱਟੀ ਵਿਚਾਲੇ ਲੱਗੂਗੀ ਆਪਣੀ। ਜੇ ਇੱਧਰ ਪਾਉਣੀ ਆਪਾਂ ਤਾਂ ਇਹ ਪੱਟੀ ਹੈ ਜਿਹੜੀ ਆਪਣੀ ਟੇਢੀ ਹੋ ਜੂਗੀ, ਇਹ ਗੱਲ ਦਾ ਧਿਆਨ ਰੱਖਣਾ ਤੁਸੀਂ। ਆਹ ਵਿਚਾਲੇ ਵਾਲੀ ਕਰੀਜ਼ ਤੋਂ ਆਪਾਂ ਦੋ ਦੋ ਪੁਆਇੰਟ ਹੈ ਜਿਹੜੇ ਇੱਧਰ ਲਗਾਵਾਂਗੇ। ਇੱਧਰ ਦਿਖ ਨਹੀਂ ਰਹੇ ਆਪਾਂ, ਤਾਂ ਕਰਕੇ ਥੋੜ੍ਹਾ ਜਿਹਾ ਇੱਧਰ ਨੂੰ ਰੱਖਿਆ ਇੰਚੀ ਟੇਪ। ਇੱਥੇ ਹੋ ਗਏ, ਸਾਰੇ ਕਿਤੇ ਲਗਾ ਲਾਂਗੇ ਦੋ ਦੋ ਪੁਆਇੰਟ।
ਚੱਲ।
ਕਿਤੇ ਵੱਧ ਨਾ ਕੱਟਿਆ। ਇੱਦਾਂ ਆਪਾਂ ਕੀ ਸਾਢੇ ਛੇ ਤੱਕ ਨਿਸ਼ਾਨ ਲਗਾਵਾਂਗੇ।
ਚੱਲ।
ਕੱਟਾਂਗੇ। ਇਹਦਾ ਧਿਆਨ ਰੱਖਣਾ ਕਿ ਇਹ ਲੈਫਟ ਸਾਈਡ ਹੋਣਾ ਚਾਹੀਦਾ, ਇੱਧਰਲੇ ਪਾਸੇ ਖੜ੍ਹ ਕੇ ਇੱਥੋਂ ਤੱਕ ਕੱਟ ਦਾਂਗੇ ਆਪਾਂ। ਆਹ ਕੁੜਤੇ ਦੀ ਸਿੱਧੀ ਸਾਈਡ ਕਰਕੇ ਬਟਨ ਪੱਟੀ ਹੈ ਜਿਹੜੀ ਆਪਾਂ ਇਹ ਜੜਦੇ ਆ, ਇਹਨੂੰ ਇੱਦਾਂ ਕਿ ਨੀਚੋਂ ਦੀ ਰੱਖਾਂਗੇ, ਕੁੜਤੇ ਦੀ ਨੀਚੇ ਵਾਲੀ ਸਾਈਡ ਇੱਦਾਂ ਕਰਕੇ ਸਿਉਣ ਲਗਾਵਾਂਗੇ ਇੱਥੇ।
भैया बैग लाना ही भूल गए थे और पहली बार आपने हेयरबैंड भी नहीं दिया है घर से। नहीं लिया भाई, पहले ही हमको बहुत लेट हो रहा है।
ਇੱਦਾਂ ਇਹਨੂੰ ਆ ਕੱਟ ਤੱਕ ਸਿਲਾਈ ਲਗਾਉਣੀ ਆਪਾਂ ਨੇ। ਇੱਥੋਂ ਆਪਾਂ ਥੋੜ੍ਹੀ ਸਿਉਣ ਦੂਰੀ ਕਰ ਲਾਂਗੇ।
पूरे खड़े होते हुए क्वार्टर वाले
ਹੁਣ ਆਪਾਂ ਇਹ ਸਿਲਾਈ ਲਗਾਉਣ ਤੋਂ ਬਾਅਦ ਕੀ ਆਪਾਂ ਇਹਨੂੰ ਪੱਟੀ ਨੂੰ ਇੱਦਾਂ ਸਿੱਧੀ ਕਰਾਂਗੇ। ਆਹ ਵਾਲਾ ਕੱਪੜਾ ਜਿੱਥੇ ਸਿਉਣ ਲਗਾਈ ਉਹਨੂੰ ਆਪਾਂ ਇਹਦੇ ਵਿੱਚ ਦੇਵਾਂਗੇ ਇੱਥੇ।
लगा रही होगी तो फिर से बदलेंगे।
पकड़ तीन बैट दे।
ਇਹਨੂੰ ਵੀ ਆਪਾਂ ਇੱਥੋਂ ਤੱਕ ਸਿਲਾਈ ਲਗਾਵਾਂਗੇ।
दे पकड़ ले। एक पक्कू मैं दो। चल यार, चल आ जा सीट बैक को यार, चल आ जा सीट बैक।
ਉਹ ਵਾਲੀ ਸਿਉਣ ਆ ਜਿਹੜੀ ਉਹ ਬਾਹਰ ਨਹੀਂ ਆਉਣੀ ਚਾਹੀਦੀ, ਉਹ ਇਹਦੇ ਅੰਦਰ ਹੀ ਰੱਖਣੀ ਆ।
ਬਾਅਦ ਆਪਾਂ ਗੱਡੀ ਚਲਾ ਕੇ ਆ ਜਾਓ।
ਇੱਦਾਂ ਹੈ ਕਿ ਆਪਣੀ
ਬਈ ਇੱਧਰ, ਬਈ ਇੱਧਰ ਆ,
ਇੱਦਾਂ ਆਪਣੇ ਕੋਲ ਕੀ ਇਹ ਬਟਨ ਪੱਟੀ ਹੈ ਜਿਹੜੀ ਇਹ ਲੱਗ ਗਈ।
ਇੱਧਰ ਆ ਬਈ।
ਹੁਣ ਇਸ ਤੋਂ ਬਾਅਦ ਆਪਾਂ ਲਾਵਾਂਗੇ ਕਾਜ ਪੱਟੀ। ਹੁਣ ਆਪਾਂ ਇਹ ਕੀ ਆ ਕਾਜ ਪੱਟੀ ਲਗਾਵਾਂਗੇ।
ये सारी गाड़ी मैं लेकर जाऊंगा वे।
ਇਹਨੂੰ ਵੀ ਉੱਦਾਂ ਹੀ ਕਰਨਾ, ਆਪਾਂ ਇੱਧਰ ਨੀਚੇ ਵਾਲੀ ਸਾਈਡ ਤੋਂ ਸਿਉਣ ਲਗਾਵਾਂਗੇ।
सारी नहीं, एक ले जा निजामियत पे, वो और सी ले जा, वो मेरी है जिसमें मैं जाऊंगा। छुट्टी ले ले, छुट्टी ले ले तो मैं थोड़ी ना जाऊं। और जब मैं स्कूल जाता हूँ तब मैं पेपर बताऊँ स्कूल में जाऊँ ऐसी आएंगे गेट तो। This is gate मैं
ਇੱਥੋਂ ਤੱਕ ਇਹਨੂੰ ਵੀ ਉਸੇ ਤਰ੍ਹਾਂ ਕੱਟ ਤੱਕ ਹੀ ਲਗਾਵਾਂਗੇ ਆਪਾਂ।
कोई कल स्कूल नहीं आऊंगा।
ਥੋੜ੍ਹੀ ਜਿਹੀ ਇਹਨੂੰ ਮੋੜ ਦਾਂਗੇ,
मैम, मैं कल स्कूल नहीं आऊंगा। क्यों भाई? क्योंकि मेरे बेस्ट फ्रेंड कहीं बड़े स्कूल में लॉक करवा दिया है।
ਇਹਨੂੰ ਕੱਟ ਕੇ ਉਸ ਤੋਂ ਬਾਅਦ ਆਪਾਂ ਕੀ ਆ ਉਸੇ ਤਰ੍ਹਾਂ ਇਹਨੂੰ ਵੀ ਵਿੱਚ ਫੋਲਡ ਕਰ ਦਾਂਗੇ।
हाँ, कितने दूर जाऊंगे क्योंकि फिर हम दूर
ਇੱਕ ਜਿਹੜੇ ਇੱਦਾਂ ਧਾਗੇ ਆ ਉਹ ਨਾਲ ਦੀ ਨਾਲ ਕੱਟ ਤੇ ਫਿਰ ਸਫਾਈ ਆਉਂਦੀ ਕੱਪੜੇ ਦੀ।
ਪੈਂਦਾ ਹੁੰਦਾ ਤਾਂ ਅਸੀਂ ਇਹਨੂੰ ਤੈਨੂੰ ਬਹੁਤ ਮਿਸ ਕਰਦੇ ਹੁੰਦੇ ਸਾਰੇ।
ਹਾਂਜੀ, ਇਸ ਤਰ੍ਹਾਂ ਆਪਾਂ ਕੀ ਕਾਜ ਪੱਟੀ, ਬਟਨ ਪੱਟੀ ਲਗਾ ਸਕਦੇ। Thank.